ਬਾਬਾ ਜੀ, ਜੋ ਕਿ ਬਲਵਿੰਦਰ ਸੇਖੋਂ ਵੱਲੋਂ ਤੁਹਾਡੇ ਤੇ ਕੋਈ ਇਲਜ਼ਾਮ ਲਾਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਬਲਵਿੰਦਰ ਸਿੰਘ ਸੇਖੋਂ ਵੱਲੋਂ ਇਲਜ਼ਾਮਬਾਜ਼ੀ ਕੀਤੀ ਜਾ ਰਹੀ ਹੈ, ਉਹ ਬਿਲਕੁਲ ਝੂਠੀ ਅਤੇ ਬੇਬੁਨਿਆਦ ਹੈ। ਕੋਈ ਚੰਗਾ ਵਿਅਕਤੀ ਕਿਸੇ ਤੇ ਇਲਜ਼ਾਮਬਾਜ਼ੀ ਕਰੇ ਤਾਂ ਮੰਨਿਆ ਵੀ ਜਾ ਸਕਦਾ ਹੈ। ਇੱਕ ਠੱਗ ਵਿਅਕਤੀ ਜਿਹਦਾ ਆਪਣਾ ਕੋਈ ਵਜੂਦ ਨਹੀਂ ਹੈ, ਉਹ ਇਲਜ਼ਾਮਬਾਜ਼ੀ ਕਰੇ, ਉਹ ਕਦੇ ਵੀ ਨਹੀਂ ਮੰਨਿਆ ਜਾ ਸਕਦਾ। ਬਲਵਿੰਦਰ ਸਿੰਘ ਸੇਖੋਂ ਉਹ ਵਿਅਕਤੀ ਹੈ ਜਿਹੜਾ ਇੱਕ ਫਰਾਡ ਵਿਅਕਤੀ ਹੈ, ਜਿਹਨੇ ਕਿ ਇੱਕ ਬੈਂਕ ਤੋਂ ਲੋਨ ਕਰਵਾ ਕੇ ਆਪਣੀ ਕੋਠੀ ਦੇ ਉੱਪਰ 29 ਲੱਖ ਰੁਪਈਆਂ ਦਾ, ਉਹ ਲੋਨ ਨਹੀਂ ਭਰਿਆ, ਜਿਹਦੇ ਵਿੱਚ ਉਹਦਾ ਮਕਾਨ ਵੀ ਕੁਰਕ ਹੋ ਚੁੱਕਿਆ ਅਤੇ ਉਹ ਕੋਰਟ ਦੇ ਵਿੱਚ ਉਹਦਾ ਕੇਸ ਜਿਹੜਾ ਹੈਗਾ ਚੱਲ ਰਿਹਾ ਹੈਗਾ। ਮਾਸਟਰ ਨਾਹਰ ਸਿੰਘ ਜੀ ਨੇ ਇੱਥੋਂ ਦੇ, ਬਹੁਤ ਹੀ ਸਤਿਕਾਰਯੋਗ ਨੇ, ਭਾਵੇਂ ਕਿ ਚਲੋ ਹਰ ਬੰਦੇ ਦਾ ਆਪੋ ਆਪਣਾ ਲੈਣ ਦੇਣਾ, ਮੈਂ ਇਸ ਵਿਸ਼ੇ ਤੇ ਜਾਣਾ ਨਹੀਂ ਸੀ ਚਾਹੁੰਦਾ। ਉਹਨੇ ਬਹੁਤ ਇਲਜ਼ਾਮਬਾਜ਼ੀ ਮੇਰੇ ਪਿੱਛੋਂ ਕੀਤੀ, ਮੇਰੇ ਵਿਰੋਧੀਆਂ ਦੇ ਨਾਲ ਰਲ ਕੇ, ਜਿਨ੍ਹਾਂ ਨੇ ਪਹਿਲਾਂ 4 ਸਾਲ ਜਿਨ੍ਹਾਂ ਦੇ ਨਾਲ ਮੈਂ ਲਗਾਤਾਰ ਆਪਣੇ ਮਕਾਨ ਦਾ ਕੇਸ ਵੀ ਲੜਦਾ ਰਿਹਾ ਤੇ ਗੁਰੂ ਸਾਹਿਬ ਦੀ ਕਿਰਪਾ ਰਹੀ ਹੈ, ਚੜ੍ਹਦੀ ਕਲਾ ਨਾਲ ਰਿਹਾ। ਨਿਉਂ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮੇਰੇ ਵਿਰੁੱਧ ਜੋ ਕੇਸ ਪਾਏ, ਮਹਾਰਾਜ ਨੇ ਚੜ੍ਹਦੀ ਕਲਾ ਰੱਖੀ ਹੈ, ਕਦੇ ਵੀ ਕੋਈ ਪ੍ਰੋਬਲਮ ਜਿਹੜੀ ਨਹੀਂ ਆਈ ਹੈਗੀ। ਭਾਵੇਂ ਕਿ ਕਾਫੀ ਮੈਨੂੰ ਫਾਈਟ ਕਰਨੀ ਪਈ ਹੈ, ਲੜਨਾ ਪਿਆ, ਚੰਡੀਗੜ੍ਹ ਤੱਕ ਜਾਣਾ ਪਿਆ, ਬੜੇ ਮੇਰੇ ਗੇੜੇ ਲੱਗਿਆ, ਬੜਾ ਤੇਲ ਫੂਕਿਆ, ਬੜਾ ਪੈਸਾ ਮੈਨੇ ਖਰਚ ਕੀਤਾ। ਦਗਾਲ ਪਿੰਡ ਦੀ ਬੀਬੀ ਆ ਇੱਕ ਬਲਜੀਤ ਕੌਰ, ਉਹ ਤੇ ਪਿੰਡ ਦੇ ਕੁਝ ਵਿਅਕਤੀਆਂ ਨੇ ਰਲ ਕੇ ਪਹਿਲਾਂ ਵੀ ਕਾਫੀ ਪ੍ਰੋਪੋਗੰਡਾ ਮੇਰੇ ਵਿਰੁੱਧ ਜਿਹੜਾ ਰਚਿਆ। ਹੁਣ ਮੈਂ ਵਿਦੇਸ਼ ਚਲੇ ਗਿਆ, ਮੇਰੇ ਵਿਦੇਸ਼ ਜਾਣ ਦਾ ਫਾਇਦਾ ਇਹਨਾਂ ਨੇ ਉਠਾ ਕੇ ਤੇ ਮੇਰੇ ਪਿੱਛੋਂ ਇਹ ਪ੍ਰੋਪੋਗੰਡਾ ਜਿਹੜਾ ਪਿੰਡ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਪਰ ਨਗਰ ਬਹੁਤ ਸਤਿਕਾਰਯੋਗ ਤੇ ਬੜਾ ਸਿਆਣਾ ਨਗਰ ਹੈ, ਜਿਨ੍ਹਾਂ ਨੇ ਇਹਨਾਂ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ। ਕੁਝ ਵਿਅਕਤੀ ਜਿਹੜੇ ਮੇਰੇ ਵਿਰੋਧੀ ਸੀਗੇ, ਅੱਜ ਵੀ ਵਿਰੋਧੀ ਹੈ ਤੇ ਉਹਨਾਂ ਨੇ ਹਮੇਸ਼ਾ ਵਿਰੋਧੀ ਰਹਿਣਾ ਹੈ, ਉਹ ਵਿਅਕਤੀ ਇਹਦੇ ਨਾਲ ਲੱਗ ਕੇ ਜਿਹੜਾ ਹੈਗਾ, ਇਹਦੇ ਨਾਲ ਲੱਗ ਕੇ, ਕਿਉਂਕਿ ਉਹਨਾਂ ਦਾ ਪਹਿਲਾਂ ਵਾਹ ਨਹੀਂ ਚੱਲਿਆ ਹੈਗਾ ਤੇ ਪਹਿਲਾਂ ਉਹਨਾਂ ਨੇ ਬਹੁਤ ਪ੍ਰੋਪੋਗੰਡਾ ਮੇਰੇ ਵਿਰੁੱਧ ਜਿਹੜਾ ਕੀਤਾ। ਇਹ ਵਿਅਕਤੀ ਉਹ ਵਿਅਕਤੀ ਹੈ ਜਿਹਨੇ ਮਾਸਟਰ ਨਾਹਰ ਜੀ, ਚਲੋ ਭਾਵੇਂ ਕਿ ਉਹਨਾਂ ਦਾ ਆਪਣਾ ਲੈਣ ਦੇਣ ਹੈ, ਪਰ ਮੈਂ ਉਹਨਾਂ ਦੀਆਂ ਗੱਲਾਂ ਤੇ, ਪਰ ਉਹਨਾਂ ਦਾ ਹੁਣ ਜਿਹੜਾ ਸਾਰਾ ਪਰਦਾ ਜਿਹੜਾ ਫਾਸ਼ ਕਰਕੇ ਛੱਡੂਗਾ ਤਾਂ ਕਿ ਕਿਸੇ ਹੋਰ ਨੂੰ ਇਹ ਵਿਅਕਤੀ ਠੱਗੀ ਨਾ ਲਾਵੇ। ਉਹਨਾਂ ਦੇ ਕੋਲੋਂ 2 ਕਿੱਲੇ ਜ਼ਮੀਨ ਦੀ, ਭਾਵੇਂ ਕਿ 10 ਕਿੱਲੇ ਜ਼ਮੀਨ ਇਹਨਾਂ ਨੇ ਉਹਨਾਂ ਨੂੰ ਦਿੱਤੀ ਤੇ 8 ਕਿੱਲੇ ਜ਼ਮੀਨ ਜਿਹੜੀ ਰਜਿਸਟਰੀ ਉਹਨਾਂ ਦੇ ਭੈਣ ਦੇ ਨਾਂ ਸੀ, ਉਹ ਕਰਾ ਦਿੱਤੀ। ਜੋ ਬਲਵਿੰਦਰ ਸਿੰਘ ਸੇਖੋਂ, ਉਹਨਾਂ ਦੇ ਨਾਂ ਜਿਹੜੀ ਜ਼ਮੀਨ ਸੀ 2 ਕਿੱਲੇ, ਉਹਦਾ 55 ਲੱਖ ਰੁਪਈਆ ਲੈ ਕੇ ਮਾਸਟਰ ਨਾਹਰ ਜੀ ਤੋਂ ਤੇ ਉਹਦੇ ਉੱਤੇ ਬਾਅਦ ਦੇ ਵਿੱਚ ਲੋਨ ਕਰਵਾ ਦਿੱਤਾ ਬਿਆਨਾ ਕਰਕੇ। ਝੂਠ ਬੋਲ ਕੇ ਪੈਸੇ ਲੈ ਲਏ ਤੇ ਬਿਆਨਾ ਕਰ ਲਿਆ ਵੀ ਮੈਂ ਤੁਹਾਡੀ ਰਜਿਸਟਰੀ ਕਰਵਾ ਦੂੰਗਾ। ਬਾਅਦ ਦੇ ਵਿੱਚ ਉਹਦੇ ਉੱਤੇ 35 ਲੱਖ ਰੁਪਈਆਂ ਦਾ ਲੋਨ ਕਰਵਾ ਦਿੱਤਾ। ਪਹਿਲਾਂ ਕੋਠੀ ਦਾ ਲੋਨ ਇਹਦਾ ਫਰਾਡ ਨਿਕਲਿਆ, ਫਿਰ ਮਾਸਟਰ ਨਾਹਰ ਜੀ ਨਾਲ ਇਹਨੇ ਐਦਾਂ ਕੀਤੀ। ਭਾਵੇਂ ਕਿ ਉਹ ਵੀ ਮੇਰੇ ਕੋਲੇ ਆਏ ਸੀਗੇ, ਪਰ ਮੈਂ ਉਹਨਾਂ ਨੂੰ ਕਿਹਾ, ਮਾਸਟਰ ਜੀ, ਮੇਰੇ ਨਾਲ ਜੇ ਤੁਸੀਂ ਖੜੋਗੇ ਜਾਂ ਮੈਂ ਤੁਹਾਡੇ ਨਾਲ ਖੜਾਂਗਾ ਤਾਂ ਇਹ ਤੁਹਾਡੇ ਪੈਸੇ ਮੁੱਕਰ ਜੂਗਾ, ਤੁਸੀਂ ਇਹਦੇ ਨਾਲ ਆਪਣੀ ਲੜਾਈ ਖੁਦ ਲੜੋ। ਪਰ ਮੈਨੂੰ ਇਹ ਜ਼ਿਕਰ ਤਾਂ ਕਰਨਾ ਪੈ ਰਿਹਾ ਕਿ ਉਹ ਰੁਕਦਾ ਹੀ ਹੈ ਨਹੀਂਗਾ। ਉਹ ਕਹਿੰਦਾ ਵੀ ਖਾਵਨੀ ਬਾਬਾ ਮੇਰੇ ਕੋਲੋਂ ਡਰ ਗਿਆ ਤੇ ਇਸ ਕਰਕੇ ਬਾਬਾ ਕੋਈ ਬੋਲ ਨਹੀਂ ਰਿਹਾ। ਤੇ ਬਾਕੀ ਸਤਿਕਾਰਯੋਗ ਸ਼ਖਸੀਅਤਾਂ ਨੇ ਮੈਨੂੰ ਕਿਹਾ ਸੀ ਵੀ ਪਿੰਡ ਇੱਦਾਂ ਦੇ 100 ਤਰ੍ਹਾਂ ਦੇ ਬੰਦੇ ਹੁੰਦੇ ਆ, ਇਹਨਾਂ ਨੂੰ ਭੌਂਕੀ ਜਾਣ ਦਿਓ, ਤੁਸੀਂ ਸੇਵਾ ਕਰੋ, ਤੁਸੀਂ ਗੁਰੂ ਦੇ ਲੜ ਲੱਗੇ ਹੋਏ ਹੋ, ਪਰ ਇਹ ਟਿਕਦਾ ਨਹੀਂ। ਇਸ ਕਰਕੇ ਮੈਨੂੰ ਇਹਦੀ ਗੱਲ ਦਾ ਜਵਾਬ ਜਿਹੜਾ ਦੇਣਾ ਪੈ ਰਿਹਾ। ਅਤੇ ਹੁਣ ਉਹ ਉਹਨਾਂ ਨਾਲ ਕੱਲ੍ਹ ਜਾ ਕੇ ਮਾਸਟਰ ਜੀ ਦਾ ਗੋਡਾ ਫੜ ਕੇ ਉਹਨਾਂ ਤੋਂ ਕੁਝ ਦਿਨਾਂ ਦਾ ਟਾਈਮ ਲੈ ਕੇ ਆਇਆ। ਬਾਕੀ ਦੇਖਦੇ ਹਾਂ, ਮੈਂ ਨਹੀਂ ਮੰਨਦਾ ਕਿ ਇਹ ਰਜਿਸਟਰੀ ਕਰਾਊਗਾ, ਇਹਦੇ ਕੋਲ 4 ਕਿੱਲੇ ਜ਼ਮੀਨ ਹੈ। ਫਿਰ ਉਸ ਤੋਂ ਬਾਅਦ ਇਸਨੇ ਕੀ ਕੀਤਾ, ਇੱਕ ਬੈਂਕ ਤੋਂ ਹੋਰ ਦਗਾਲ ਪਿੰਡ ਦੀ ਜ਼ਮੀਨ ਪਾ ਕੇ ਇਹੀ ਜਿਹੜੀ ਕੁਰਕ ਹੋਈ ਹੋਈ ਕੋਠੀ ਹੈ ਉਹ ਵਿੱਚ ਪਾ ਕੇ ਉਹਦੇ 'ਤੇ ਲੋਨ ਪਾਸ ਕਰਵਾ ਲਿਆ ਅਤੇ 35 ਲੱਖ ਰੁਪਈਆਂ ਦਾ ਫਿਰ ਇਹਨੇ ਲੋਨ ਪਾਸ ਕਰਵਾ ਲਿਆ। ਪਰ ਉਹ ਲੋਨ ਵਾਲਿਆਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਇਹ ਫਰਾਡ ਵਿਅਕਤੀ ਹੈ। ਇਹਨੇ ਆਪਦਾ ਆਧਾਰ ਕਾਰਡ, ਪੈਨ ਕਾਰਡ ਚੇਂਜ ਕਰਕੇ ਬਲਵਿੰਦਰ ਸੇਖੋਂ ਕੱਟ ਕੇ ਬਲਵਿੰਦਰ ਗਿੱਲ ਲਿਖਵਾ ਦਿੱਤਾ ਉਹਦੇ ਉੱਤੇ, ਜੋ ਕਿ ਮੇਰੇ ਕੋਲ ਪ੍ਰੂਫ ਨੇ ਬਕਾਇਦਾ ਇਸ ਗੱਲ ਦੇ। ਮੇਰੇ ਕੋਲ ਇਹਦਾ ਆਧਾਰ ਕਾਰਡ ਵੀ ਹੈ, ਮੇਰੇ ਕੋਲ ਇਹਦਾ ਪੈਨ ਕਾਰਡ ਵੀ ਹੈ, ਜਿਹੜਾ ਇਹਨੇ ਜਾਲੀ ਤਿਆਰ ਕਰਵਾਇਆ। ਸੋ ਇਹ ਇੱਦਾਂ ਦਾ ਫਰਾਡ ਵਿਅਕਤੀ ਹੈ। ਫਿਰ ਇੱਕ ਸਰਪੰਚ ਹੈਗਾ ਬਾਦਲਗੜ੍ਹ ਦਾ, ਅਤੇ ਉਹਨਾਂ ਦਾ ਇਹਨੇ 27 ਲੱਖ ਰੁਪਈਆ ਉਹਨਾਂ ਨੂੰ ਵੀ ਬਿਆਨਾ ਕਰਵਾਇਆ ਹੋਇਆ ਜ਼ਮੀਨ ਤੋਂ। ਇੱਕ ਨਜ਼ੀਰ ਹੈ ਵਿਅਕਤੀ, ਮੁਸਲਮਾਨ ਹੈ ਪਾਤੜਾਂ ਦਾ, ਉਹਦੇ ਤੋਂ 17-18 ਲੱਖ ਰੁਪਈਆ ਲੈ ਕੇ ਉਹਨੂੰ ਵੀ ਹੁਣ ਇਹਨੇ ਕਿੱਲੇ ਦੀ ਇੱਕ ਦੀ ਰਜਿਸਟਰੀ ਗਹਿਣੇ ਦੀ ਕਰਵਾਈ ਸੀਗੀ, ਉਹਦੇ ਤੋਂ ਵੀ ਮੁੱਕਰਦਾ ਜਾ ਰਿਹਾ। ਪਰ ਜੇ ਉਹਨਾਂ ਵਿਅਕਤੀਆਂ ਦੇ ਇਹਨੇ ਪੈਸੇ ਨਾ ਵਾਪਸ ਕਰੇ ਫਿਰ ਕੋਈ ਗੱਲ ਨਹੀਂ, ਉਹਨਾਂ ਦਾ ਸਾਥ ਵੀ ਦੇਵਾਂਗੇ। ਉਹਨਾਂ ਨੇ ਪਹੁੰਚਣਾ ਵੀ ਕੀਤਾ ਅਤੇ ਨਜ਼ੀਰ ਨਾਲ ਚਲੋ ਮੇਰਾ ਨਹੀਂ ਕੋਈ ਸੰਪਰਕ ਹੋਇਆ, ਪਰ ਉਹਦੀ ਸਾਰੀ ਗੱਲਬਾਤ ਦਾ ਮੈਨੂੰ ਚੰਗੀ ਤਰ੍ਹਾਂ ਪਤਾ। ਸੋ ਇਹ ਵਿਅਕਤੀ ਜਿਹੜਾ ਹੈਗਾ ਇਹ ਬਹੁਤ ਫਰਾਡ ਵਿਅਕਤੀ ਹੈ। ਇਹਨੇ ਕਾਰਡ ਜਿਹਾ ਬਣਵਾਇਆ ਹੋਇਆ, ਪਤਾ ਨਹੀਂ ਕਾਹਦਾ ਕਾਹਦਾ ਨਾਂ, ਉਹਦੇ 'ਤੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰੂਗਾ ਇਹ ਬੰਦਿਆਂ ਨੂੰ। ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਤੋਂ ਘਬਰਾਉਣ ਦੀ ਲੋੜ ਨਹੀਂ ਹੈ, ਮੇਰੇ ਨਾਲ ਸੰਪਰਕ ਕਰ ਲਿਓ। ਖੁਦ ਠੱਗ ਬੰਦਾ, ਇਹਨੇ ਜਵਾਕਾਂ ਦੇ ਪੱਲੇ ਕੁਛ ਨਹੀਂ ਛੱਡਿਆ ਆਪਣਿਆਂ ਦੇ, ਜਾਇਦਾਦ ਜਿਹੜੀ ਹੈ ਇਹਨੇ ਸਾਰੀ ਵੇਚ ਵੱਟ ਕੇ ਐਨ ਕਰ ਦਿੱਤੀ ਹੈ। ਸੋ ਮੇਰੇ 'ਤੇ ਜਿਹੜੀ ਇਹਨੇ ਇਲਜ਼ਾਮਬਾਜ਼ੀ ਕੀਤੀ ਹੈ ਸੋ ਬਿਲਕੁਲ ਝੂਠੀ ਅਤੇ ਬੇਬੁਨਿਆਦ ਇਲਜ਼ਾਮਬਾਜ਼ੀ ਹੈ। ਸਤਿਗੁਰ ਨੂੰ ਪਤਾ ਹੈ, ਮਹਾਰਾਜ ਸੱਚੇ ਪਾਤਸ਼ਾਹ ਨੂੰ, ਵੀ ਕੀ ਹੈ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਆ, ਪਿੰਡ ਦੇ ਜਿਹੜੇ ਲੱਲੀ ਛੱਲੀ ਤੁਰੇ ਫਿਰਦੇ ਆ ਨਾ ਇਹਦੇ ਨਾਲ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈ। ਅਸਲ ਇਹਦੇ ਨਾਲ ਮੇਰਾ ਜਿਹੜਾ ਰੌਲਾ ਹੋਇਆ ਉਹ ਇਸ ਗੱਲ ਦਾ ਹੋਇਆ ਸੀ, ਮੇਰੇ ਬਾਹਰ ਜਾਣ ਤੋਂ ਪਹਿਲਾਂ ਇਹਨੇ ਮੇਰੇ ਨਾਲ ਇੱਕ ਬੇਨਤੀ, ਮੈਨੂੰ ਇਹਨੇ ਇੱਕ ਬੇਨਤੀ ਕੀਤੀ, ਕਹਿੰਦਾ ਬਾਬਾ ਜੀ ਵੀ ਇਹ ਗੁਰਦੁਆਰਾ ਸਾਹਿਬ ਜਿਹੜਾ ਆਪਾਂ ਇੱਕ ਟਰਸਟ ਨੂੰ ਦੇਣਾ ਚਾਹੁੰਦੇ ਹਾਂ, ਉਹ ਟਰਸਟ ਕੀ ਕਰੂਗੀ, 50% ਪੈਸੇ, ਹਰਿਆਣੇ ਦੀ ਕੋਈ ਟਰਸਟ ਸੀਗੇ, ਵੀ 50% ਪੈਸੇ ਉਹ ਟਰਸਟ ਰੱਖੂਗੀ, 50% ਪੈਸੇ ਉਹ ਦੇਊਗੀ, 10% ਪੈਸੇ ਉਹਦੇ ਵਿੱਚੋਂ ਮੈਂ ਗੁਰਦੁਆਰਾ ਸਾਹਿਬ 'ਤੇ ਲਾਊਂਗਾ ਅਤੇ 40% ਪੈਸੇ ਮੈਂ ਰੱਖੂੰਗਾ, ਮੈਂ ਆਪਦਾ ਕੋਈ ਬਿਜ਼ਨਸ ਸੈੱਟ ਕਰੂੰਗਾ। ਮੈਂ ਇਹਨੂੰ ਕਿਹਾ ਵੀ ਦੇਖੋ ਸੰਗਤਾਂ ਨੇ ਸਹਿਯੋਗ ਕੀਤਾ ਅਤੇ ਕਾਰ ਸੇਵਾ ਇਹਦੀ ਕੀਤੀ ਹੈ, ਜਥੇਬੰਦੀ ਦੇ ਹਿਸਾਬ ਨਾਲ ਚੱਲ ਰਿਹਾ ਇਹ ਸਥਾਨ, ਵੀ ਮੈਂ ਇਹਦੇ 'ਤੇ ਕੋਈ ਡਿਸੀਜਨ ਨਹੀਂ ਲੈ ਸਕਦਾ। ਦੇਖੋ ਤੂੰ 10% ਪੈਸੇ ਇਹ 'ਤੇ ਲਾਏਗਾ, 90% ਪੈਸੇ ਕਿੱਥੋਂ ਪੂਰੇ ਕੀਤੇ ਜਾਣਗੇ, ਤੁਸੀਂ ਖਾ ਜਾਓਗੇ ਪੈਸੇ ਤਾਂ ਉਹ। ਸੋ ਮੈਂ ਇਹਨੂੰ ਜਵਾਬ ਦੇ ਦਿੱਤਾ।
ਉਸ ਤੋਂ ਬਾਅਦ ਇਹਨੇ ਮੇਰੇ ਨਾਲ ਬਹੁਤ ਤਕਰਾਰਬਾਜ਼ੀ ਇਸ ਗੱਲ ਪਿੱਛੇ ਕੀਤੀ ਵੀ ਤੁਸੀਂ ਸਾਡਾ ਸਾਥ ਨਹੀਂ ਦਿੰਦੇ। ਜੇ ਇਹ ਇੰਨਾ ਚੰਗਾ ਵਿਅਕਤੀ ਸੀਗਾ, 2015 ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਬਣਿਆ ਸੀਗਾ, 20 ਦਿਨਾਂ ਬਾਅਦ ਇਹਨੂੰ ਪ੍ਰਧਾਨਗੀ ਤੋਂ ਲਾਹ ਕੇ ਮਾਰਿਆ। ਸੰਗਤਾਂ ਨੇ ਆਪਦੇ ਆਪ ਸੇਵਾ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਸੰਗਤਾਂ ਨੇ 2016 ਦੇ ਵਿੱਚ ਲਿਖ ਕੇ ਮੈਨੂੰ ਦੇ ਦਿੱਤਾ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ। ਸਾਰੀਆਂ ਸੰਗਤਾਂ ਨੂੰ ਪਤਾ ਹੈ, ਬਹੁਤ ਲੰਮਾ ਸਮਾਂ ਇਸ ਗੁਰਦੁਆਰਾ ਸਾਹਿਬ ਨੂੰ ਬਣਾਉਣ ਲਈ ਸੰਘਰਸ਼ ਕੀਤਾ ਔਰ ਅਨੇਕਾਂ ਮੁਕੱਦਮੇ ਝੱਲਿਆ, ਜੇਲ੍ਹਾਂ ਕੱਟੀਆਂ, ਸਾਰੀਆਂ ਸੰਗਤਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਹੁਣ ਇਸ ਵਿਅਕਤੀ ਨੇ 15-10 ਕੁ ਦਿਨ ਪਹਿਲਾਂ ਪਿੰਡ ਦੇ ਵਿੱਚ ਇਕੱਠ ਕਰਕੇ ਅਨਾਊਂਸਮੈਂਟ ਕਰਾ ਕੇ ਕਿ ਆਪਾਂ ਪਿੰਡ ਦਾ ਏਕਾ ਕਰਨਾ ਹੈ ਤੇ ਬਾਬਾ ਜੀਵਨ ਸਿੰਘ ਨੂੰ ਪਿੰਡ ਚੋਂ ਕੱਢਣਾ ਹੈ। ਇਹ ਕਿਸੇ ਨੂੰ ਨਹੀਂ ਦੱਸਿਆ ਇਹਨੇ। ਅਨਾਊਂਸਮੈਂਟ ਇਹਨੇ ਇਹ ਕਰਵਾ ਦਿੱਤੀ ਕਿ ਆਪਾਂ ਪਿੰਡ ਦਾ ਏਕਾ ਕਰਨਾ, ਪਿੱਛੇ ਜੋ ਰੌਲੇ ਸੀ ਉਹ ਸਾਰੇ ਖਤਮ ਕਰਨੇ ਨੇ। ਭਾਵੇਂ ਕਿ ਸਾਰੇ ਰੌਲੇ ਪਹਿਲਾਂ ਹੀ ਖਤਮ ਹੋ ਚੁੱਕੇ ਨੇ, ਸਮਝੌਤਾ ਹੋ ਗਿਆ ਸੀਗਾ, ਸਾਰਾ ਨਗਰ ਆਪਸਰੀ ਖੁਸ਼ੀ ਗਮੀ ਦੇ ਵਿੱਚ ਵਰਤਦਾ। ਪਰ ਇਸ ਵਿਅਕਤੀ ਨੇ ਮੇਰੇ ਵਿਰੁੱਧ ਇਕੱਠੇ ਕਰਨ ਦੇ ਲਈ ਬੰਦੇ ਝੂਠੀ ਅਨਾਊਂਸਮੈਂਟ ਕਰਵਾ ਕੇ ਬੰਦੇ ਇਕੱਠੇ ਕਰਕੇ ਉੱਥੇ ਗੱਲ ਰੱਖ ਦਿੱਤੀ ਇਹ ਕਿ ਅਗਲਾ ਕਿੱਲਾ ਜਿਹੜਾ ਜ਼ਮੀਨ ਹੈ ਉਹਦਾ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਤੁਸੀਂ ਜਦੋਂ ਮਰਜ਼ੀ ਕੰਧ ਕੱਢ ਲਓ। ਫਿਰ ਉੱਥੇ ਪਿੰਡ ਦੇ ਸਰਪੰਚ ਨੇ ਇਹ ਗੱਲ ਰੱਖ ਦਿੱਤੀ ਵੀ ਅਸੀਂ ਕਿਉਂ ਕੱਢੀਏ ਕੰਧ, ਤੁਸੀਂ ਕੰਧ ਕੱਢ ਕੇ ਦੇ ਦਿਓ ਸਾਨੂੰ ਤੇ ਸਾਡਾ ਸਮਝੌਤਾ ਹੈ, ਸਾਡਾ ਤਾਂ ਕੋਈ ਰੌਲਾ ਹੀ ਹੈ ਨਹੀਂ ਇਸ ਗੱਲ ਦਾ ਵੀ ਜੇ ਤੁਸੀਂ ਪਿੰਡ ਦਾ ਏਕਾ ਕਰਨਾ ਚਾਹੁੰਦੇ ਹੋ ਤਾਂ ਫਿਰ ਇੱਥੋਂ ਹੀ ਏਕਾ ਹੋਣਾ। ਸੋ ਮੈਂ ਸਮਝਦਾ ਵੀ ਉਹਨਾਂ ਨੇ ਇਹ ਗੱਲ ਜਿਹੜੀ ਰੱਖੀ, ਫਿਰ ਇਹਦੇ ਮੂੰਹ 'ਚ ਜਿਹੜੀਆਂ ਘੁਣਗਣੀਆਂ ਪੈ ਗਈਆਂ। ਇਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਕੰਧ ਕੱਢ ਲਓ, ਅਸੀਂ ਨਾਲ ਨਹੀਂ ਲੱਗਦੇ ਬਾਬਾ ਜੀਵਨ ਸਿੰਘ ਦੇ। ਇਹਦਾ ਮਤਲਬ ਇਹ ਫਿਰ ਦੁਬਾਰਾ ਤੋਂ ਫਿਰ ਪਿੰਡ ਨੂੰ ਮਰਵਾਉਣਾ ਚਾਹੁੰਦਾ, ਉਸੇ ਸਥਿਤੀ ਤੇ ਲਿਆ ਗਿਆ। ਮੇਰੇ ਨਾਲ ਜੇ ਕੋਈ ਇਹਦਾ ਰੌਲਾ ਹੈ, ਮੇਰੇ ਨਾਲ ਜੇ ਕੋਈ ਟੱਕਰਨਾ ਚਾਹੁੰਦਾ, ਮੇਰੀ ਛਾਤੀ 'ਚ ਵੱਜੇ, ਪਿੰਡ ਨੂੰ ਕਿਉਂ ਗੁੰਮਰਾਹ ਕਰਦਾ ਇਹ? ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਵਿਅਕਤੀ ਨੇ ਕੁਝ ਦਿਨ ਜਾਂਦੇ ਆ, ਇਹਦੇ ਪੱਲੇ ਕੁਛ ਨਹੀਂ, ਇਹਨੇ ਸਾਰੀ ਜ਼ਮੀਨ ਜਮੂਨ ਵੇਚ ਵੱਟ ਦੇਣੀ ਹੈਗੀ, ਜਾਂ ਇਹਨੇ ਪੈਸੇ ਮੁੱਕਰਨੇ ਆ ਬੰਦਿਆਂ ਦੇ। ਇਹ ਸਾਫ਼ ਗੱਲ ਹੈ। ਇਹ ਆਪਣੀਆਂ ਗੱਲਾਂ ਤੇ ਪਰਦਾ ਪਾਉਣ ਦਾ ਮਾਰਾ ਮੇਰੀਆਂ ਗੱਲਾਂ ਨੂੰ ਲਿਆ ਕੇ ਮੇਰੇ ਉੱਤੇ ਸੁੱਟਣਾ ਚਾਹੁੰਦਾ ਸੀ ਇਹ ਸਾਰੀ ਗੱਲਬਾਤ। ਸੋ ਸੰਗਤਾਂ ਚੰਗੀ ਤਰ੍ਹਾਂ ਜਾਣਦੀਆਂ ਕਿੰਨਾ ਲੰਮਾ ਸਮਾਂ ਇੱਥੇ ਸੰਘਰਸ਼ ਕੀਤਾ ਇਹ ਜ਼ਮੀਨ ਲਈ। ਸੋ ਕਿਸੇ ਦੀ ਪਰਵਾਹ ਨਹੀਂ ਆ, ਪਿੰਡ ਦੇ ਲਾਦੜੂ ਦੇ ਪੰਜ ਸੱਤ ਇਹਦੇ ਨਾਲ ਲੱਗੇ ਹੋਏ ਆ। ਮੈਂ ਨਾ ਕਦੇ ਇਹਨਾਂ ਦੀ ਪਰਵਾਹ ਕੀਤੀ ਹੈ ਤੇ ਨਾ ਕਰਨੀ ਹੈ। ਸੰਗਤਾਂ ਮੇਰੇ ਲਈ ਸਤਿਕਾਰਯੋਗ ਨੇ ਤੇ ਹਮੇਸ਼ਾ ਰਹਿਣਗੀਆਂ ਜਿਹੜੀਆਂ ਗੁਰੂ ਘਰ ਨੂੰ ਮੰਨਦੀਆਂ। ਠੀਕ ਹੈ, ਚੱਲਦਾ ਰਹਿਣਾ ਪ੍ਰਬੰਧ ਗੁਰੂ ਘਰ ਦਾ, ਇਹ ਇਦਾਂ ਹੀ ਚੱਲਦੇ ਰਹਿਣੇ ਆ, ਕੋਈ ਗੱਲ ਨਹੀਂ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹੈਗੇ। ਸੋ ਇਹ ਬਲਵਿੰਦਰ ਸਿੰਘ ਜਿਹੜਾ ਵਿਅਕਤੀ ਹੈ, ਮੈਂ ਫੇਰ ਦੁਬਾਰਾ ਤੋਂ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਵੀ ਸੁਚੇਤ ਰਵੇ ਇਹਦੇ ਕੋਲ, ਪਿੰਡ ਨੂੰ ਵੀ ਇਹ ਬਹੁਤ ਗੁੰਮਰਾਹ ਕਰਦਾ। ਸੋ ਜਿਹੜਾ ਗੁਰੂ ਘਰ ਦੀ ਜ਼ਮੀਨ ਦਾ ਗੱਲ ਇਹ ਵਾਰ-ਵਾਰ ਰੱਖਦਾ ਵੀ ਉਹ ਕਿੱਲਾ ਜ਼ਮੀਨ ਤੇ ਤੁਸੀਂ ਦੁਬਾਰੇ ਕਬਜ਼ਾ ਕਰ ਲਓ। ਫਿਰ ਇਹਨੇ ਇੱਕ ਹੋਰ ਗੱਲ ਰੱਖੀ ਕਿ ਬਾਬਾ ਜੀਵਨ ਸਿੰਘ ਦੀ ਕੋਠੀ ਤੇ ਮੈਂ ਕਬਜ਼ਾ ਕਰੂੰਗਾ, ਤੁਸੀਂ ਮੇਰੇ ਨਾਲ ਲੱਗ ਕੇ ਕਬਜ਼ਾ ਕਰਾਓ ਤੇ ਤੁਸੀਂ ਕਿੱਲਾ ਜ਼ਮੀਨ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਸਾਂਭ ਲਓ। ਦੱਸੋ, ਵੜ ਜੂਗਾ ਇਹ ਮੇਰੀ ਕੋਠੀ 'ਚ ਕਬਜ਼ਾ ਕਰਨ ਲਈ? ਇਹਦਾ ਜ਼ੋਰ ਲੱਗਿਆ।
ਮੇਰਾ ਦਿਨ ਰਾਤ ਇੱਕ ਲੱਗੀ ਹੋਈ ਹੈ ਮੇਰੀ, ਮੈਨੂੰ ਪਤਾ ਮੈਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕਿਵੇਂ ਚਲਾਉਣਾ। ਸੋ ਮੈਨੂੰ ਵਿਦੇਸ਼ 'ਚੋਂ ਇਸ ਕੰਜਰ ਬੰਦੇ ਦੀ ਬਦੌਲਤ ਵਾਪਸ ਮੁੜਨਾ ਪਿਆ, ਤੇ ਕਿਉਂਕਿ ਮੈਂ ਸੱਚਾ ਸੀਗਾ। ਕਦੇ ਵੀ ਜੇ ਕੋਈ ਬੰਦਾ ਝੂਠਾ ਹੋਵੇ, ਬਾਹਰ ਜਾ ਕੇ ਵਾਪਸ ਨਹੀਂ ਮੁੜਦਾ ਹੁੰਦਾ ਕਦੇ। ਉਹਨੂੰ ਪਤਾ ਹੁੰਦਾ ਵੀ ਮੇਰੇ ਜਾਣ ਨਾਲ ਮੇਰਾ ਨੁਕਸਾਨ ਹੋਊਗਾ, ਪਰ ਮੈਂ ਸੱਚਾ ਤੇ ਮੈਂ ਵਾਪਸ ਮੁੜਿਆ ਵਾ। ਫਿਰ ਹੁਣ ਮੇਰੀ ਹਿੱਕ 'ਚ ਕਿਉਂ ਨਹੀਂ ਵੱਜਦਾ ਹੈਗਾ? ਮੇਰੀ ਹਿੱਕ 'ਚ ਵੱਜਿਆ ਨਾ ਸਿੱਧਾ ਆ ਕੇ, ਜੇ ਕੋਈ ਗੱਲਬਾਤ ਹੈਗੀ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਗ੍ਰੰਥੀ ਸਿੰਘ ਨੂੰ ਧਮਕੀਆਂ ਦਿੰਦਾ, ਐਂ ਕਰ ਦਿਆਂਗੇ ਜੀ, ਅਸੀਂ ਇੱਥੋਂ ਤੁਹਾਨੂੰ ਕੱਢ ਦਿਆਂਗੇ, ਟਰਸਟ ਬਣਾ ਦੇ, ਤੇਰੀ ਜ਼ਰੂਰਤ ਹੀ ਕੋਈ ਨਹੀਂ। ਇਹ ਤੂੰ ਵਰਕਾ ਪਾੜ ਦੀ, ਕੱਢਣ ਕਢਾਉਣ ਵਾਲੀਆਂ ਗੱਲਾਂ ਤਾਂ ਦੂਰ ਦੀਆਂ ਰਹੀਆਂ। ਲੰਮਾ ਸਮਾਂ ਇਸ ਗੁਰਦੁਆਰਾ ਸਾਹਿਬ ਦੀ ਜ਼ਮੀਨ ਲਈ ਸੰਘਰਸ਼ ਕੀਤਾ ਤੇ ਕਾਰ ਸੇਵਾ ਚੱਲ ਰਹੀ ਹੈ, ਚੜ੍ਹਦੀ ਕਲਾ ਨਾਲ ਚੱਲ ਰਹੀ ਹੈ। ਸੋ ਇਹ ਕੋਈ ਇਹਨਾਂ ਕੋਲੇ ਨਹੀਂ ਹੈਗਾ। ਸੋ ਸਾਰੀਆਂ ਸੰਗਤਾਂ ਨੂੰ ਪਤਾ ਹੈ ਇਸ ਗੱਲ ਦਾ, ਜਿਹੜੀਆਂ ਮੈਨੂੰ ਚਾਹਣ ਵਾਲੀਆਂ ਸੰਗਤਾਂ ਔਰ ਜਿਨ੍ਹਾਂ ਨੇ ਸੰਘਰਸ਼ ਦੇਖਿਆ। 6 ਸਾਲ ਲਗਾਤਾਰ ਮੇਰੇ ਬੱਚਿਆਂ ਦੀ ਪੜ੍ਹਾਈ ਨਹੀਂ ਮੈਂ ਕਰਾ ਸਕਿਆ। 5 ਸਾਲ ਮੇਰੇ ਬੱਚਿਆਂ ਦੀ ਪੜ੍ਹਾਈ ਖਰਾਬ ਰਹੀ ਹੈ ਇਸ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਲੈ ਕੇ। ਮੈਂ ਰਿਣੀ ਹਾਂ ਹਮੇਸ਼ਾ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਜੀ ਦਾ, ਜਿਨ੍ਹਾਂ ਨੇ ਸਾਡੀ ਲਾਜ ਰੱਖੀ ਇਸ ਗੁਰਦੁਆਰਾ ਸਾਹਿਬ ਦੀ ਜ਼ਮੀਨ ਲਈ, ਦਿਨ ਰਾਤ ਸਾਡੇ ਸੰਘਰਸ਼ ਦੇ ਵਿੱਚ ਸਾਥ ਦਿੱਤਾ। ਇਹ ਨਹੀਂ ਕਿ ਪਿੱਛੇ ਮੂਹਰੇ ਹੋ ਕੇ ਸਾਥ ਦਿੱਤਾ, ਸਾਡੇ ਅੱਗੇ ਖੜੇ। ਉਦੋਂ ਇਹ ਸਾਰਾ ਨਗਰ ਜਾ ਜਾ ਡਿੱਗਦਾ ਸੀ। ਸਾਡੀ ਪੱਗ ਦਾ ਸਵਾਲ ਹੈ ਜੀ, ਜਿਵੇਂ ਮਰਜ਼ੀ। ਅੱਜ ਇਹ ਵਿਰੋਧੀਆਂ ਦੇ ਨਾਲ ਰਲ ਕੇ ਪ੍ਰੋਪੋਗੰਡਾ ਕਰ ਰਹੇ, ਪ੍ਰੋਪੋਗੰਡਾ ਇਹਨਾਂ ਦਾ ਚੱਲਣ ਵਾਲਾ ਨਹੀਂ ਹੈਗਾ। ਸੋ ਰੌਲਾ ਕਿਸੇ ਗੱਲ ਦਾ ਨਹੀਂ ਹੈ, ਰੌਲਾ ਸਿਰਫ ਇੱਕੋ ਹੀ ਗੱਲ ਦਾ। ਮੇਰੀ ਤਾਂ ਵੋਟ ਵੀ ਇੱਥੋਂ ਦੀ, ਮੇਰਾ ਆਧਾਰ ਕਾਰਡ ਵੀ ਇੱਥੋਂ ਦਾ, ਮੇਰਾ ਪੈਨ ਕਾਰਡ ਵੀ ਇੱਥੋਂ ਦਾ, ਮੇਰਾ ਲਾਇਸੈਂਸ ਵੀ ਇੱਥੋਂ ਦਾ, ਤੇ ਮੇਰਾ ਹਸਲਾ ਲਾਇਸੈਂਸ ਵੀ ਇੱਥੋਂ ਦਾ, ਮੇਰਾ ਪਾਸਪੋਰਟ ਵੀ ਇੱਥੋਂ ਦਾ, ਮੇਰੇ ਬੱਚਿਆਂ ਦੇ ਸਾਰੇ ਡਾਕੂਮੈਂਟ ਇੱਥੋਂ ਦੇ, ਮੈਂ ਰਹਿਣਾ ਇੱਥੇ ਆ। ਦੱਸੋ, ਬਾਬਾ ਜੀਵਨ ਸਿੰਘ ਨੂੰ ਕੱਢਣਾ ਜੀ, ਪਿੰਡ ਨੇ ਏਕਾ ਕਰ ਲਿਆ। ਚਾਰ ਵਿਅਕਤੀ ਤਾਂ ਪਿੰਡ ਨਹੀਂ ਹੈ ਨਾ। ਪਿੰਡ ਨੇ ਦੱਸੋ ਇਸ ਗੱਲ ਨਾਲ ਕੀ ਲੈਣਾ ਦੇਣਾ? ਪਰ ਇਹ ਪਿੰਡ ਨੂੰ ਦੁਬਾਰਾ ਗੁਰਦੁਆਰਾ ਸਾਹਿਬ ਦਾ ਵਿਵਾਦ ਖੜਾ ਕਰਕੇ ਪਿੰਡ ਨੂੰ ਮਰਵਾਉਣਾ ਚਾਹੁੰਦਾ। ਹਾਂ, ਮੈਂ ਇੱਕ ਬੇਨਤੀ ਜ਼ਰੂਰ ਪਿੰਡ ਨੂੰ ਕਰਨਾ ਚਾਹੁੰਦਾ, ਜੇ ਨਗਰ ਦਾ ਸਮਝੌਤਾ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਕਿੱਲਾ ਛਡਵਾ ਕੇ ਹੁੰਦਾ, ਆਪਸਰੀ 'ਚ ਜੇ ਕੋਈ ਹੁੰਦਾ, ਤੇ ਉਹ ਨਗਰ ਇਕੱਠਾ ਹੋ ਕੇ ਕੋਈ 200-300 ਬੰਦਾ ਜਥੇਦਾਰ ਜੀ ਕੋਲੇ ਜਾਓ, ਜਥੇਦਾਰ ਜੀ ਨਾਲ ਗੱਲ ਕਰੋ। ਇਹਦੇ ਪੱਲੇ ਕੁਛ ਨਹੀਂ ਹੈ, ਇਹਦੇ ਪਿੱਛੇ ਲੱਗ ਕੇ ਪਿੰਡ ਦਾ ਨੁਕਸਾਨ ਨਾ ਕਰਿਓ। ਜੇ ਨਗਰ ਸਹਿਮਤ ਆ ਉਹ ਜ਼ਮੀਨ ਲਈ, ਤਾਂ ਉਹ ਨਗਰ ਚਲੋ ਮੈਨੂੰ ਵੀ ਲੈ ਚਲੋ, ਮੈਂ ਵੀ ਚੱਲਦਾ। ਕਰੋ ਇਕੱਠੇ, ਜਿਹੜੇ ਵਿਅਕਤੀ ਉਸ ਟਾਈਮ ਸਾਡੇ ਨਾਲ ਲੜਾਈ ਲੜਨ ਦੇ ਨਾਲ ਸੀਗੇ, ਉਹਨਾਂ ਨੂੰ ਵੀ ਲਓ ਨਾਲ, ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿੱਤਾ, ਭਾਵੇਂ ਕਿ ਦੋ ਚਾਰ ਹੀ ਬੰਦੇ ਸੀਗੇ ਉਸ ਟਾਈਮ ਵੀ ਜਿਹੜੇ ਦਿਲੋਂ ਸਾਥ ਦੇ ਰਹੇ ਸੀਗੇ, ਲਓ ਉਹਨਾਂ ਨੂੰ ਵੀ ਨਾਲ। ਚਲੋ ਮੈਂ ਵੀ ਚੱਲਦਾ ਜਥੇਦਾਰ ਜੀ ਕੋਲੇ, ਪਰ ਐਂ ਗੁੰਮਰਾਹ ਨਾ ਹੋਇਓ। ਇਹ ਵਿਅਕਤੀ ਬਹੁਤ ਫਰਾਡ ਵਿਅਕਤੀ ਹੈ, ਇਹਦੇ ਕੋਲੋਂ ਸੁਚੇਤ ਰਹਿਓ, ਠੀਕ ਹੈ। ਇਹਦੇ ਕਿਉਂਕਿ ਇਹ ਹਵਲਾ ਚੁੱਕਿਆ, ਬਖਰਾਟ ਚ ਇਹਦੇ, ਇਹ ਕੋਈ ਡਿਪਰੈਸ਼ਨ ਚ ਐ ਪੂਰਾ, ਕਿਉਂ ਸਾਰਾ ਕੁਝ ਵਿਕ ਗਿਆ, ਇਹਦੇ ਕੋਲੇ ਕੁਝ ਨਹੀਂ ਹੈ, ਬਰਬਾਦ ਕਰ ਦਿੱਤਾ ਇਹਨਾਂ ਨੇ ਘਰਦਿਆਂ ਨੂੰ ਵੀ ਇਹਨੇ। ਹੁਣ ਪਤਾ ਲੱਗ ਰਿਹਾ, ਮਾਸਟਰ ਜੀ ਇਹਨਾਂ ਦੇ ਭਰਾਵਾਂ ਕੋਲੇ ਵੀ ਜਾ ਕੇ ਆਇਆ, ਮਾਸਟਰ ਨਾਹਰ ਜੀ ਹੈ ਜਿਹੜੇ, ਜਾ ਕੇ ਆਇਆ, ਦੇਖਦੇ ਆ ਫਿਰ ਕੀ ਬਣਦਾ। ਸੋ ਇਹਦੇ ਤੋਂ ਸੁਚੇਤ ਰਹਿਓ। ਇੱਕ ਚੁਗਾਠਾਂ ਵਾਲੇ ਸੀਗੇ, ਉਹਨਾਂ ਨੂੰ ਲਿਆ ਕੇ ਖੜਾ ਕਰ ਦਿੱਤਾ। ਉਹਨਾਂ ਦਾ ਮੈਨੂੰ ਫੋਨ ਆਇਆ, ਮੇਰੇ ਨਾਲ ਗੱਲ ਹੋਈ ਵੀ ਬਾਬਾ ਜੀ ਸਾਨੂੰ ਗੁੰਮਰਾਹ ਕੀਤਾ ਇਹਨੇ।
ਗੁੰਮਰਾਹ ਕਰਕੇ ਲੈ ਕੇ ਗਏ ਆ। ਸੋ ਸੰਗਤ ਇਹਦੇ ਤੋਂ ਸੁਚੇਤ ਰਹੇ। ਸੋ ਇਹਦੀਆਂ ਗੱਲਾਂ ਤੇ ਬਾਹਲਾ ਧਿਆਨ ਦੇਣ ਦੀ ਲੋੜ ਨਹੀਂ ਹੈ। ਜੇ ਕਿਸੇ ਦੀ ਕੋਈ ਗੱਲਬਾਤ ਹੈ, ਮੇਰੇ ਨਾਲ ਸੰਪਰਕ ਕਰੋ ਸਿੱਧਾ। ਆ ਜਿਹੜਾ ਇੱਕ ਹੋਰ ਇਹਦੇ ਨਾਲ ਇੱਕ ਰਲਿਆ ਨਕਸ਼ਾ ਨਵੀਸ਼ ਹੈ, ਉਹ ਰਲਿਆ ਜਿਹਨੇ 2 ਨੰਬਰ ਦੇ ਪੈਸੇ ਨਾਲ ਸਾਰਾ ਕੁਝ ਬਣਾਇਆ, ਉਹਦਾ ਵੀ ਪਰਦਾਫਾਸ਼ ਕਰਾਂਗੇ ਥੋੜ੍ਹੇ ਦਿਨਾਂ 'ਚ। ਸੋ ਸੰਗਤਾਂ ਸੁਚੇਤ ਰਹਿਣ, ਚੜ੍ਹਦੀ ਕਲਾ 'ਚ ਹਮੇਸ਼ਾ ਰਹਾਂਗੇ, ਚੁਨਾਗਰੇ ਆ, ਚੁਨਾਗਰੇ ਹੀ ਰਵਾਂਗੇ। ਜਿਸ ਦਿਨ ਮੈਨੂੰ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਜੀ ਨੇ ਕਹਿ ਦਿੱਤਾ ਕਿ ਪੁੱਤ ਸੇਵਾ ਛੱਡ ਦੇ, ਮੇਰਾ ਤੌਲੀਆ ਕਛਹਿਰਾ, ਮੈਂ ਮੋਢੇ ਧਰ ਕੇ ਘਰ ਚਲੇ ਜਾਵਾਂਗਾ। ਪਰ ਇਹ ਚਾਹੇ ਸਾਰੇ ਜ਼ੋਰ ਲਾ ਲੈਣ, ਇਹ ਮੈਨੂੰ ਭੇਜ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।